ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਇੱਕ
ਨਵੇਂ ਵਲੌਗ 'ਚ।
ਤੇ ਕਾਟੋ ਤੇ ਮੇਰੀ ਮੈਚਿੰਗ ਤਾਂ ਹੋਈ ਨਹੀਂ, ਪਰ ਕੋਸ਼ਿਸ਼ ਜ਼ਰੂਰ ਕੀਤੀ ਹੈ।
ਕੋਸ਼ਿਸ਼ ਜ਼ਰੂਰ ਕਰੀਏ ਥੋੜੀ ਬਹੁਤ ਮੈਚਿੰਗ ਕਰਨ ਦੀ।
ਬਾਕੀ ਇਹਦਾ ਪਰਪਲ ਆ, ਡਾਰਕ ਪਰਪਲ ਹੈ।
ਬਾਕੀ ਠੰਡ ਬਹੁਤ ਜ਼ਿਆਦਾ ਆ, ਬੁਰਾ ਹਾਲ ਆ।
ਪ੍ਰੀਤੇ ਦਾ ਸੂਟ ਦੱਸ ਦਿਓ ਕਿਵੇਂ ਦਾ ਲੱਗ ਰਿਹਾ।
ਤੁਹਾਡਾ ਰਾਇਲ ਬਲੂ ਆ,
ਮੇਰਾ ਰਾਇਲ ਬਲੂ ਪੱਗ ਹੈ। ਪੱਗ ਦੱਸ ਦਿਓ ਕੈਸੀ ਲੱਗ ਰਹੀ ਹੈ।
ਬਹੁਤ ਸੋਹਣੀ ਲੱਗ ਰਹੀ ਆ।
ਥੋੜੀ ਦੋ ਵਾਰੀ ਤਿੰਨ ਵਾਰੀ ਬੰਨਣੀ ਪਈ, ਦੀਪ ਨੇ ਬੰਨੀ ਹੈ। ਤੇ ਜਦੋਂ ਲੇਟ ਹੋਵੇ ਨਾ ਬੰਦਾ, ਪੱਗ ਆਉਂਦੀ ਨਹੀਂ। ਪਹਿਲਾਂ ਲੜ ਛੋਟਾ ਰਹਿ ਗਿਆ, ਨਹੀਂ ਪਹਿਲਾਂ ਲੜ ਘੁੰਮ ਰਿਹਾ ਸੀ, ਫਿਰ ਛੋਟਾ ਰਹਿ ਗਿਆ।
ਹੂੰ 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 ਮੈਨੂੰ ਆਪਣੇ ਆਪ ਨੂੰ ਦੇਖ ਕੇ ਪਤਾ ਅੱਜ ਕੀ ਲੱਗ ਰਿਹਾ, ਜਿਵੇਂ ਮੈਂ ਅੱਜ ਹੀ ਵਿਆਹ ਕੇ ਆਈ ਹਾਂ।
ਹਾਂਜੀ। ਸੱਚੀ? ਮੁੱਚੀ?
ਜੀ ਅੰਦਰ ਸ਼ਾਇਦ ਇੰਨੀ ਲਾਈਟ ਨਹੀਂ ਆ ਰਹੀ ਤਾਂ ਮੇਬੀ ਇੰਨਾ ਨਾ ਪਤਾ ਲੱਗ ਰਿਹਾ ਹੋਵੇ।
ਸੱਚੀ ਮੁੱਚੀ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ। ਤੂੰ ਤਾਂ ਸੋਹਣਾ ਲੱਗ ਰਿਹਾ, ਮੇਰਾ ਨਹੀਂ ਪਤਾ।
ਬਹੁਤ ਸੋਹਣਾ ਲੱਗ ਰਿਹਾ ਮੈਨੂੰ ਉੱਥੇ ਜਾ ਕੇ। ਮੈਨੂੰ ਇੱਕ ਵਾਰ ਉੱਥੇ ਨਾ ਜਦੋਂ ਲਾਈਟ ਜ਼ਿਆਦਾ ਲਾਈਟਸ ਆਉਣਗੀਆਂ ਉਦੋਂ ਆਪਾਂ ਦਿਖਾਵਾਂਗੇ ਲੁੱਕ ਆਪਣੀ ਆਪਣੀ, ਠੀਕ ਆ?
ਠੀਕ ਲੱਗ ਰਿਹਾ?
ਹਾਂ, ਘੈਂਟ।
ਤੁਸੀਂ ਦੱਸ ਦਿਓ ਕਮੈਂਟਾਂ 'ਚ ਹੈ ਪੱਗ ਕੈਸੀ ਆਈ ਹੈ।
ਓਕੇ ਦੀ ਰਿਪੋਰਟ ਆਈ ਆ। ਓਕੇ ਦੀ ਰਿਪੋਰਟ ਆਈ ਆ।
ਸਹੀ ਹੈ, ਚਲੋ ਚਲੋ ਚੱਲੀਏ। ਹਾਂਜੀ, ਹੁਣ ਦੇਖ ਲਓ ਡਰੈਸ ਇਹਨਾਂ ਦੀ ਦੋਨਾਂ ਦੀ। ਸਤਿ ਸ਼੍ਰੀ ਅਕਾਲ ਜੀ, ਆਪਾਂ ਤਿਆਰ ਹਾਂ। ਸਤਿ ਸ਼੍ਰੀ ਅਕਾਲ ਮਾਮਾ ਜੀ, ਠੀਕ ਹੋ?
ਹਾਂ, ਕੀ ਹਾਲ ਚਾਲ ਹੈ ਵੀਰੇ?
ਤੇ ਆ ਘਰ ਹੈ ਵਿਆਹ ਵਾਲੇ ਮੁੰਡੇ ਦਾ, ਤੁਹਾਨੂੰ ਮਿਲਾਉਂਦੇ ਆ ਵਿਆਹ ਵਾਲੇ ਮੁੰਡੇ ਨਾਲ। ਉਹ ਮੁੰਡਾ ਤਿਆਰ ਨਹੀਂ ਹੈਗਾ ਹਲੇ। ਖਾ ਲਿਆ? ਕੀ ਕੀ ਖਾਇਆ? ਦਹੀਂ ਭੱਲੇ, ਟਿੱਕੀ, ਬਸ।
ਆਹੀ ਆਇਆ ਹਲੇ।
ਕੀ ਹਾਲ ਹੈ ਜੀ? ਵਧੀਆ, ਠੀਕ ਹੋ?
ਹਾਂਜੀ, ਆ ਗੁੱਡ। ਮੈਂ ਖਾ ਲਈ, ਤੁਸੀਂ ਖਾ ਲਓ। ਤੁਸੀਂ ਖਾ ਲਓ, ਫਿਰ ਮੈਂ ਖਾ ਲਾਂਗੀ ਥੋੜੀ। ਮੰਮਾ ਕਹਿੰਦੇ ਮੈਂ ਵੀ ਖਾਣੀ ਆ ਹੈ ਟਿੱਕੀ ਹੈ।
ਸਤਿ ਸ਼੍ਰੀ ਅਕਾਲ ਜੀ। ਲੇਟ ਹੋ ਗਏ? ਇਹ ਨਹੀਂ ਲੇਟ ਹੋਏ, ਅਸੀਂ ਜਲਦੀ ਆ ਗਏ ਸੀਗੇ। ਸਤਿ ਸ਼੍ਰੀ ਅਕਾਲ ਜੀ।
ਘਰੇ ਆ ਚੁੱਕੇ ਹਾਂ। ਤੁਸੀਂ ਦੇਖ ਰਹੇ ਹੋ ਨਾ ਕਿੰਨੀ ਸ਼ਾਂਤੀ ਹੈ ਉਰੇ, ਕਿਉਂਕਿ ਘਰੇ ਆਏ ਹਾਂ ਅਸੀਂ। ਤੇ ਕਿਉਂਕਿ ਮੇਰੀ ਪੱਗ ਥੋੜ੍ਹੀ ਟਾਈਟ ਬੰਨੀ ਗਈ। ਹੁਣ ਇਹ ਨਹੀਂ ਪਤਾ ਪੱਗ ਟਾਈਟ ਆ ਜਾਂ ਫਿਰ 50 ਥੋੜ੍ਹੀ ਜਿਹੀ ਟਾਈਟ ਹੋ ਗਈ, ਤਾਂ ਸਿਰ ਬਹੁਤ ਜ਼ਿਆਦਾ ਦੁਖ ਰਿਹਾ, ਇੰਨਾ ਦੁਖ ਰਿਹਾ ਨਾ ਬਸ ਤੁਸੀਂ ਪੁੱਛੋ ਨਾ। ਤੇ ਵਿਆਹ 'ਤੇ ਵੀ ਪੱਗ ਬੰਨ੍ਹਣੀ ਹੈ ਤਾਂ ਇਹ ਨਾ ਹੋਵੇ ਨਾ ਵੀ ਵਿਆਹ 'ਤੇ ਵੀ ਸਿਰ ਦੁਖਣ ਲੱਗ ਜੇ, ਇੰਨਾ ਸਿਰ ਦੁਖ ਦੁਖ ਕੇ ਹੋਰ ਦੁਖਣ ਲੱਗ ਜੇ ਤੇ ਰਾਤ ਨੂੰ ਨੀਂਦ ਵੀ ਨਾ ਆਵੇ। ਸੋ ਆਪਾਂ ਅੱਧੇ ਫੰਕਸ਼ਨ 'ਚ ਆਪਾਂ ਪੱਗ ਰੱਖ ਲਈ ਆ ਤੇ ਹੁਣ ਪੱਗ ਉਤਾਰ ਕੇ ਤੇ ਦੇਖਦੇ ਹਾਂ ਡਰਾਇਰ ਨਾਲ ਅਗਰ ਵਾਲ ਸੈੱਟ ਹੋ ਗਏ ਤਾਂ ਵੈਲ ਐਂਡ ਗੁੱਡ ਹੈ, ਨਹੀਂ ਕਰਨੇ ਤਾਂ ਪੈਣਗੇ, ਵਾਲ ਧੋਣੇ ਪੈਣਗੇ ਮੇਰੇ ਹਿਸਾਬ ਨਾਲ, ਬਾਕੀ ਦੇਖਦੇ ਹਾਂ। ਲੋ ਗਾਇਸ, ਵਾਲ ਆਪਾਂ ਸੈੱਟ ਕਰ ਲਏ ਨੇ। ਅਰ ਮੈਨੂੰ ਫੋਨ ਦੇ ਕਵਰ 'ਚ ਵਾਲ ਦਿਖ ਰਹੇ ਨੇ ਮੇਰੇ। ਜਿੱਥੇ ਤੱਕ ਹੋਏ ਸੈੱਟ ਕਰ ਲਏ, ਜਿਹੜੇ ਨਹੀਂ ਹੋਏ ਕੋਈ ਨਾ, ਰਾਤ ਨੂੰ ਆਇਆ ਕੌਣ ਦੇਖਦਾ ਰਾਤ ਨੂੰ। ਬਸ ਆਪਾਂ ਮੈਨੂੰ ਬਸ ਪੱਗ 'ਚ ਟੈਨਸ਼ਨ, ਸਿਰ ਦਰਦ ਹੋ ਰਿਹਾ ਸੀ, ਕੁਝ ਖਾ ਰਿਹਾ ਸੀ ਨਾ, ਮੂੰਹ ਐਵੇਂ ਹਿਲਾਉਂਦਾ ਸੀ, ਸਿਰ ਦੁੱਗਣਾ ਦਰਦ ਹੁੰਦਾ ਸੀ। ਸੋ ਮੈਂ ਪੱਗ ਉਤਾਰਤੀ ਆ। ਬਾਕੀ ਇਹਨਾਂ ਦੀ ਸਲਾਹ ਕਹਿੰਦੇ ਵਾਲ ਸੋਹਣੇ ਲੱਗ ਰਹੇ ਨੇ।
ਵਧੀਆ ਲੱਗ ਰਹੇ ਨੇ।
ਸੋਹਣੇ ਲੱਗ ਰਹੇ ਨੇ।
ਹਾਂਜੀ।
ਚਲੋ ਹੁਣ ਚੱਲਦੇ ਮੈਂ ਫੰਕਸ਼ਨ 'ਚ ਦੁਬਾਰਾ, ਤੇ ਹੁਣ ਥੋੜ੍ਹਾ ਸਕੂਨ ਨਾਲ ਕੁਝ ਖਾ ਪੀਵਾਂਗੇ, ਖਾ ਸਕਾਂਗੇ, ਖਾ ਪੀਵਾਂਗੇ। ਸਿਰ ਦੁਖਣ ਦਾ ਅਸਰ ਹੈ। ਚਲੋ ਚੱਲੀਏ।
गुजारिश है कि खाना आप सबका इंतजार कर रहा है। जो लोग खाना खाना चाहते हैं, प्लीज खाना एकदम तैयार है।
ਓਏ ਇਧਰ ਦੇਖੋ।
ਉਹ ਦੇਖੋ ਉਧਰ ਫੋਟੋ। ਹੈਲੋ ਕਰ ਦੋ, ਹੈਲੋ ਕਰ ਦੋ।
ਹਾਂ, ਉਹਨੂੰ ਬੁਲਾ ਰਹੀ ਹੈ ਮੁੰਡੇ ਨੂੰ।
ਹਾਈ ਫਾਈ ਕਰ ਦੋ, ਹਾਈ
ਹਾਈ ਫਾਈ ਕਰ ਦੋ।
ਤੇ ਬਾਏ ਕਰ ਦੋ।
ਬਾਏ ਕਰ ਦੋ।
ਬਾਏ।
ਕਰ ਦੋ।
ਬਾਏ ਨਹੀਂ ਕਰਨਾ।
ਬਾਏ ਕਰ ਦੋ।
ਬਾਏ।
ਉਹ ਦੇਖ ਰਹੀ ਆ ਕਰਨਾ।
ਕੇ ਦਿਲ ਤੋੜਤੀ। ਏ ਗਲ ਚ ਗੋਲਡ, ਹੱਥ ਡਿਓਰ, ਏ ਰੱਖੀ ਆ ਗੱਡੀ ਟੂ ਡੋਰ ਚ ਬੈਠਾ ਆ ਜੋ ਸਿਰ ਆਇਆ ਸਿਰ ਆਇਆ, ਉਹ ਪੂਰੀ ਆ ਟੌਰ, ਅੱਖ ਚ ਲੋਰ, ਮੁੰਡਾ ਪਿਓਰ, ਦਿਲਾਂ ਦਾ ਚੋਰ ਪਿੱਛੇ ਨੇ।
ਲੋ ਜੀ, ਰੋਟੀ ਖਾ ਲਈ ਆਪਾਂ। ਕੁੜੀਏ ਰੱਜ ਗਈ, ਰੱਜ ਗਈ।
Arsh ਨਾਨਕੇ ਲੇਟ ਹੋ ਗਏ ਤਾਂ ਲੇਟ ਹੋ ਗਏ।
ਹੋਰ ਬਹੁਤ ਲੇਟ ਹੋ ਗਏ।
ਅਰਸ਼ ਵੀ ਲੇਟ ਤਿਆਰ ਹੋਇਆ।
ਹੁਣ ਚੱਲਿਆ ਮੈਂ ਉਧਰ।
ਜਦੋਂ ਅਸੀਂ ਆਏ ਸੀਗੇ ਪਰਨੇ 'ਚ ਹੀ ਫਿਰ ਰਿਹਾ ਸੀ ਮੁੰਡਾ।
ਸਹੀ ਗੱਲ ਆ।
ਚੱਲ ਫੋਟੋ ਫੋਟੋ ਖਿਚਾਉਣਾ, ਠੀਕ ਹੈ?
ਹਾਂ, ਚਲੋ।
ਵਿਆਹ ਵਾਲਾ ਘਰ ਚੱਲਿਓ, ਵਿਆਹ ਵਾਲੇ ਘਰ ਤੋਂ ਬੜੀ ਛੇਤੀ ਵਿਹਲੇ ਹੋਏ।
ਹੋਰ
ਠੰਡ ਨੇ ਤਾਂ
ਠੰਡ ਨੇ ਬੁਰਾ ਹਾਲ ਕਰ ਰੱਖਿਆ, ਨਹੀਂ ਤਾਂ ਹੋਰ ਰੁਕ ਜਾਂਦੇ।
ਠੰਡ ਨੇ ਰੱਬ ਰੱਬ ਕਰਾ ਰੱਖੀ ਹੈ।
ਕਾਂਬਾ ਚੜ ਜਾਣਾ ਵਾਰ ਵਾਰ।
ਆਹ ਕੁੜੀ ਸੋਹਣੀ ਲੱਗ ਰਹੀ ਹੈ। ਹੈਂ ਨਾ, ਸਾਰੇ ਸੋਹਣੇ ਲੱਗ ਰਹੇ ਨੇ, ਮੈਂ ਸਭ ਤੋਂ ਜ਼ਿਆਦਾ ਸੋਹਣਾ ਲੱਗ ਰਿਹਾ। ਕਿੱਧਰੋਂ ਸਾਫ਼ ਆਊਂਗਾ? ਇਧਰੋਂ, ਠੀਕ ਆ। ਤੇ jaago ਗਈ ਹੋਈ ਹੈ, ਪਤਾ ਨਹੀਂ ਕਿੱਧਰ ਹੈ, ਪਤਾ ਨਹੀਂ ਇੱਧਰ ਹੈ, ਪਤਾ ਨਹੀਂ ਇੱਧਰ ਹੈ। ਗਈ ਨਹੀਂ jaago?
ਅੰਦਰ ਅੰਦਰ ਹੈ।
ਨਹੀਂ, ਚਲੇ ਗਈ ਉਸ।
jaago ਚਲੀ ਗਈ? ਅੱਛਾ, ਚਲੀ ਗਈ, ਮੈਂ ਦੇਖੀ ਨਹੀਂ ਫਿਰ।
What happened mom?
ਮੈਨੂੰ ਪਤਾ ਨਹੀਂ ਲੱਗਾ ਨਾ ਵੀ jaago ਇੱਧਰ ਨੂੰ ਲੰਘ ਗਈ।
ਓਕੇ, ਤੇ
ਠੰਡ ਨੇ ਬੰਦਲਾ ਰੱਖਿਆ ਨਾ, ਜੇ ਠੰਡ ਨਾ ਹੁੰਦੀ ਫਿਰ ਤਾਂ ਹੋਰ।
ਚਲੋ, ਤੇ ਤਨੂ ਤੇ ਰਜਤ ਤਾਂ ਪਹਿਲਾਂ ਹੀ ਘਰੇ ਗਏ ਖਾ ਪੀ ਕੇ, ਤੇ ਥੋੜਾ ਲੇਟ ਹੋ ਗਏ। ਸਭ ਤੋਂ ਮੈਨੂੰ ਲੱਗਦਾ ਐਂਡ 'ਚ ਆਪਾਂ ਹੀ ਨਿਕਲੇ ਹਨਾ, ਹਨਾ, ਸਭ ਤੋਂ ਐਂਡ 'ਚ ਆਪਾਂ ਹੀ ਨਿਕਲੇ ਆ। ਚਲੋ, let us go at home. ਗੱਡੀ ਚੱਕ ਕੇ ਲੈਣਾ ਹਨਾ ਹੁਣ।
ਹੋਰ
ਚੱਕ ਲਓ ਪਾਪਾ, ਪੈਦਲ ਆ ਜਾਣਗੇ।
ਕਹਿੰਦੇ ਕੁੜੀ ਛਣ ਛਣ ਕਰਦੀ ਜਾਂਦੀ ਹੈ।
ਹਾਂ, ਇੰਨੇ ਦਾ ਹੀ ਸੀਗਾ।
ਸੂਟਾਂ ਦੀ ਡਿਸਕਸ਼ਨ ਹੋ ਰਹੀ ਹੈ ਤਾਂ ਕਰਕੇ, ਔਰ ਸਮੋਕਿੰਗ ਨਹੀਂ ਕਰ ਰਹੀ ਹੈ ਮੂੰਹ ਚੋਂ। ਠੰਡ ਬਹੁਤ ਜ਼ਿਆਦਾ ਹੈ, ਇਹ ਕੁੜਤਾ ਪਜਾਮਾ ਪਾਣਾ ਨਾ ਬਹੁਤ ਔਖਾ ਹੋਇਆ ਠੰਡ 'ਚ। ਉਹ ਥੱਲੇ ਨਾ ਆ ਜਾਓ ਮੇਰੇ ਕੋਈ। ਚਲ ਸ਼ੇਰਨੀ ਕੋਲ ਪਹੁੰਚ ਗਏ ਆਪਾਂ, ਤੇ ਪਾਪਾ ਵਾਲੇ ਉੱਥੇ ਹੀ ਨੇ, ਪਾਪਾ ਵਾਲੇ ਉੱਥੇ ਹੀ ਨੇ ਚਾਚਾ ਜੀ ਨਾਲ, ਤੇ ਮੈਂ ਫੋਨ ਕਰੂੰਗਾ ਤੇ ਉਹ ਆ ਜਾਣਗੇ।
ਹੋਰ ਚੜ ਜਾਗੇ ਠੰਡ, ਠੰਡ ਚ ਜ਼ਰੂਰ ਜਾਉ ਤੁਰ ਕੇ।
ਹਾਂ ਚਲੋ, ਚਾਚੇ ਦਾ ਫੋਨ ਆ ਗਿਆ ਵਿੱਚ। ਚਲਿਏ ਚਲਿਏ।
ਚਲੋ, ਦੇਖੋ, ਇੱਕ ਗਾਣਾ ਡੈਡੀਕੇਟ ਕਰਾਂ ਤੁਹਾਨੂੰ।
ਕਿਹੜਾ ਗਾਣਾ?
ਤੇਰੀ ਝਾਂਜਰ ਮਾਹੀ ਦਾ ਨਾਮ ਲੈਂਦੀ ਐ।
ਹੋਰ ਬਸ ਬਸ ਨਾਮ ਲੈ ਕੇ ਭੁੱਲ ਜਾਂਦੀ ਫਿਰ।
ਬਸ ਇੰਨਾ ਕੀ ਆਂਦਾ।
ਠੀਕ ਆ, ਠੀਕ ਆ।
ਚਲੀਏ ਫਿਰ ਬੀਬੀ।
ਚਲੋ ਪਟਿਆਲੇ ਚੱਲਦੇ ਨੇ। ਤੇ ਕਮੈਂਟਾਂ ਜ਼ਰੂਰ ਦੱਸ ਦਿਓ ਪਹਿਲਾਂ, ਮੈਂ ਆਪਣੇ ਵਾਸਤੇ ਵੀ ਕੁਐਸਚਨ ਪੁੱਛਦਾ, ਹਮੇਸ਼ਾ ਇਹ ਪੁੱਛਦੀ ਹੈ ਵੀ ਮੈਂ ਪੱਗ ਜ਼ਿਆਦਾ ਸੋਹਣਾ ਲੱਗ ਰਿਹਾ ਸੀ ਕਿ ਐਵੇਂ ਸੋਹਣਾ?
ਐਵੇਂ।
ਤਾਂ ਮੈਨੂੰ ਪਤਾ ਮੈਂ ਲੱਗ ਰਿਹਾ ਸੀ
ਜੇ ਪੱਗ ਸੋਹਣੀ ਬੰਨੀ ਹੋਵੇ ਤਾਂ ਪੱਗ ਬਹੁਤ ਫੱਬਦੀ ਆ, ਤੇ ਪੱਗ ਜੇ ਐਵੇਂ ਹੋ ਤਾਂ ਜ਼ਿਆਦਾ ਸੋਹਣੇ ਲੱਗਦੇ ਹੋ।
ਸੋਹਣਾ।
ਪੱਗ ਤਾਂ ਸੋਹਣੀ ਬੰਨੀ ਹੋਈ ਸੀ, ਗੱਲ ਕਰ ਵੀ ਹੋ ਗਿਆ ਥੋੜੇ ਘੁੱਟੇ ਤਾਂ ਹੀ ਤਾਂ ਦਾਲ ਬਣਾ ਲਈ।
ਮੇਰਾ ਸਿਰ ਦੁਖਣ ਲੱਗ ਗਿਆ ਇੱਕ ਤਾਂ। ਔਰ ਮੈਂ ਤੁਹਾਨੂੰ ਪੁੱਛਿਆ ਵੀ ਸੋਹਣਾ ਇਸ 'ਚ ਲੱਗ ਰਿਹਾ, ਉਸ 'ਚ ਲੱਗ ਰਿਹਾ ਸੀ, ਔਰ ਤੁਸੀਂ ਕਹੋਗੇ ਵੀ ਸੋਹਣਾ ਲੱਗ ਰਿਹਾ ਸੀ।
ਦੱਸ ਤਾਂ ਰਹੀ ਆ,
ਹਾਂ ਲੱਗ ਰਿਹਾ ਸੀ, ਮੈਨੂੰ ਪਤਾ।
ਜੇ ਪੱਗ ਸੋਹਣੀ ਬੰਨੀ ਹੁੰਦੀ ਆ ਤਾਂ ਐਬਸੋਲੂਟਲੀ ਸੋਹਣੇ ਲੱਗਦੇ ਹੋ, ਬਟ ਅਗਰ ਪੱਗ ਨਹੀਂ ਬੰਨੀ ਹੁੰਦੀ ਤਾਂ ਏਦਾਂ ਵੀ ਸੋਹਣੇ ਲੱਗਦੇ ਹੋ।
ਕੱਸ ਕੇ ਬੰਨੇਗੀ।
ਸਿੱਧਾ ਕਹਿਣਾ ਮੈਂ ਸੋਹਣਾ ਯਾਰ,
ਹੋਰ ਕੀ, ਤੁਸੀਂ ਹੈ ਹੀ ਸੋਹਣੇ।
ਥੋੜਾ ਟਾਈਮ ਰੱਖ ਕੇ ਪੱਗ ਮੁੜ ਕੇ
ਸਹੀ ਗੱਲ।
ਥੋੜੇ ਜਿਹੇ ਅੱਛਾ ਕੀ ਮੇਰੇ ਤੋਂ ਘੱਟ
ਮਾਰੀ ਪੱਗ ਲਾ ਕੇ।
ਕੀ ਕਹਿ ਰਹੇ ਹੋ?
ਸੋਹਣੇ।
ਮਾਰ ਥੋੜਾ ਟਾਈਮ ਰੱਖ ਕੇ ਪੱਗ, ਇੰਨਾ ਟਾਈਮ ਤਾਂ ਬੰਨਣ ਤੇ ਲਾਤਾ ਪੱਗ ਨੂੰ, ਉਹਨਾਂ ਟਾਈਮ ਰੱਖੀ ਵੀ ਨਹੀਂ।
ਦੇਖ ਸਭ ਤੋਂ ਵੱਧ, ਸਭ ਤੋਂ ਵੱਧ। ਹਾਂਜੀ ਹਾਂਜੀ, ਸੋਹਣਾ ਲੱਗ ਰਿਹਾ ਬਾਹਰ।
ਸੋਹਣਾ ਹੈ।
ਠੀਕ ਹੈ, ਪਾਪਾ ਨੇ ਕਿਹਾ ਤਾਂ ਸੋਹਣਾ ਲੱਗ ਰਿਹਾ।
ਸੋਹਣਾ ਤਾਂ ਸੋਹਣਾ ਹੀ ਹੋਊਗਾ।
ਸਭ ਤੋਂ ਫਾਇਦੇ 'ਚ ਮੈਂ ਰਿਹਾ, ਸਭ ਤੋਂ ਫਾਇਦੇ ਮੈਂ ਰਿਹਾ ਵੀ ਦੋ ਲੁੱਕਾਂ ਦਿਖਾਤੀਆਂ ਲੋਕਾਂ ਨੂੰ ਮੈਂ।
ਕਿਵੇਂ? ਆਹੋ, ਫੈਸ਼ਨ ਬਦਲ ਲਿਆ ਤੂੰ।
ਤੁਸੀਂ ਇੱਕ ਇੱਕ ਦਿਖਾਈ ਹੋਣੀ, ਇਹਨੇ ਇੱਕੋ ਹੇਅਰ ਸਟਾਈਲ ਕਰਕੇ ਇੱਕੋ ਸੂਟ 'ਚ ਦਿਖਾਤਾ, ਮੰਮੀ ਨੇ, ਚਾਚੀ ਨੇ, ਤਨੂੰ। ਚੱਲ ਤਨੂੰ ਤਾਂ ਥੋੜਾ ਜਿਹਾ
ਮੁੰਡਿਆਂ ਦੇ ਕੀ ਹੈ
ਤੈਨੂੰ ਵੀ ਦੂਜੀ ਹੈ, ਤੈਨੂੰ ਵੀ ਦੂਜੀ ਡਰੈਸ ਹੈ ਹੁਣ।
ਰੋਟੀ ਰੂਟੀ ਖਾ ਕੇ ਆ ਗਿਆ ਸੀ, ਤੈਨੂੰ ਤਾਂ ਘਰੇ ਆ ਕੇ ਨਹੀਂ ਕੀਤੇ ਤੈਨੂੰ ਨੇ। ਮੈਂ ਪਹਿਲਾਂ ਪੱਗ 'ਚ ਦਿਖਾਈ, ਰੋਹ ਪੂਰਾ ਰੋਹ ਬਣਾ ਜਮਾਇਆ, ਫਿਰ ਥੋੜਾ ਵਾਲਿਆਂ ਦੇ ਕਰ ਲਿਆ, ਔਰ ਕੁਦਰਤੀ ਅੱਜ ਵਾਲ ਸੈੱਟ ਹੋ ਗਏ ਸੀਗੇ ਪਹਿਲੀ ਵਾਰ 'ਚ। ਮਤਲਬ ਐਵੇਂ ਨਹੀਂ ਵੀ ਯਾਰ ਇੱਧਰ ਨੂੰ ਕਰ ਲਿਆ, ਉੱਧਰ ਨੂੰ ਕਰ ਲਿਆ,
ਨਾਲੇ ਕਹਿੰਦੀ ਝਾਂਜਰਾਂ ਭਰਨਾ, ਛਨ ਛਨ ਕਰਦੀ ਹੈ ਇਹ,
ਤੈਨੂੰ ਇਹ ਸਾਹਮਣੇ ਹੋਏ ਸੈੱਟ। ਹਾਲ ਤਾਂ ਸਾਡੇ ਕੋਲ ਸਪਰੇਅ ਨਹੀਂ ਸੀ ਯਾਰ ਵਾਲਾਂ ਵਾਲੀ।
ਪੈਰ ਛਨਕਾਰੀ ਹੈ ਇਹ।
ਬਹੁਤ ਟਾਈਮ ਬਾਅਦ ਆਈ ਹਾਂ, ਅੱਛਾ ਲੱਗ ਰਿਹਾ ਮੈਨੂੰ।
ਚਲੋ ਹੁਣ ਟਾਈਮ ਹੋ ਗਿਆ, ਟਾਈਮ ਕਿੰਨਾ ਹੋਇਆ ਤੁਹਾਨੂੰ ਦੇਖੀ ਫੋਨ 'ਚ?
ਖਬਰ ਲੈ
ਟਾਈਮ ਪੀਸ ਨਹੀਂ ਹੈਗਾ।
10 ਵੱਜ ਕੇ 10:30 ਹੋਣ ਵਾਲੇ ਨੇ।
ਅੱਛਾ ਉੱਥੇ ਟਾਈਮ ਪੀਸ ਹੁੰਦਾ ਸੀ ਨਾ, ਯਾਦ ਕਰੋ ਹੁੰਦਾ ਸੀ ਨਾ, ਮੈਂ ਤਾਂ ਹੀ ਕਹਾ ਵਾ ਹੁੰਦਾ ਸੀ ਯਾਰ ਉਰੇ ਕਿਤੇ।
ਖਰਾਬ ਹੋ ਗਏ ਸੀ।
ਕਿੰਨੇ?
10-15।
10, 10:15 ਹੋ ਗਏ। ਆਪਾਂ ਹਲੇ ਪਟਿਆਲੇ ਵੀ ਜਾਣਾ, ਆਪਾਂ ਹਲੇ ਪਟਿਆਲੇ ਵੀ ਜਾਣਾ ਔਰ ਉਧਰਲੀ ਅੱਛੀ ਤਾਂ ਨਹੀਂ ਦਿਖੇ ਵਲੌਗ 'ਚ, ਕਿਉਂਕਿ ਉਹ ਫੰਕਸ਼ਨ ਤੇ ਗਏ ਨਹੀਂ।
ਖਬਰ ਲੈ ਕੇ ਆਇਆ ਤਾਂ ਉੱਧਰ ਦੂਜੀ ਚਾਚੀ ਦੀ
ਕਿਉਂ? ਕਿਉਂਕਿ ਉਹਨਾਂ ਨੂੰ ਤਬੀਅਤ ਖਰਾਬ ਹੈ, ਟਾਈਫਾਇਡ ਦਾ ਟੈਸਟ ਕਰਾਇਆ ਸੀ, ਪੋਜ਼ੀਟਿਵ ਆ ਗਿਆ, ਤਾਂ ਕਾਫੀ ਦਿਨ ਤੋਂ ਬਿਮਾਰ ਨੇ ਉਹ। ਸੋ ਆਹ ਪਤਾ ਲੈ ਕੇ ਫਿਰ ਜਾਂਦੇ ਹਾਂ।
ਪਟਿਆਲੇ।
ਘਰੇ।
ਵਾਹ ਕੀ ਪਤਾ, ਤੁਹਾਨੂੰ ਪਤਾ ਸੀ ਮੈਂ ਕੀ ਬੋਲਣਾ?
10:15 ਹੋ ਗਏ ਓਏ, 10:15 ਹੋ ਗਏ, ਮੈਂ ਖੜੀ ਪਬਜੀ।
ਇਹਨੇ ਘਰੇ ਗਿਆ ਹਾਲੇ, ਮੈਂ ਬਟੇਰੇ ਗਿਆ।
ਨਹੀਂ, ਉਹ 12 ਵਜੇ ਤੋਂ ਬਾਅਦ ਖੇਡਦਾ। ਚਲ ਮਿਲਦੇ ਆ।
ਅੱਜ ਕੀ ਖੇਡਦਾ, ਉਹ ਸੋ ਗਿਆ ਸੀ ਵਿਚਾਰਾ। ਮੈਨੂੰ ਤੁਸੀਂ ਬਦਨਾਮ ਕਰੀ ਜਾਂਦੇ ਹੋ ਹੈ।
ਚਲੋ।
ਕਿਵੇਂ
ਇਹਦਾ ਸੁੱਤਾ ਪਿਆ ਸੀ,
ਹਾਂ, ਸੁੱਤਾ ਪਿਆ ਸੀ, ਫੋਨ ਚਲਾ
ਮਰ ਗਏ?
ਸੁੱਤਾ ਪਿਆ ਸੀ ਇਸ ਤਰ੍ਹਾਂ ਦੀ।
ਰਿਹਾ।
ਅੱਛਾ ਵੀ ਮੰਮੀ ਕਹਿੰਦਾ
ਹਾਂਜੀ, ਪਟਿਆਲੇ ਐਂਟਰ ਹੋ ਗਏ ਆਪਾਂ ਤੇ ਇੰਡੀਪੈਂਡੈਂਸ ਡੇ ਤੋਂ ਬਾਅਦ ਆਹ ਤਾਰੀਆਂ ਨਹੀਂ ਲਾਈਟਾਂ ਇਹਨਾਂ ਨੇ ਬਹੁਤ ਸੋਹਣੀਆਂ ਲੱਗਦੀਆਂ ਹੁਣ ਐਂਟਰੀ 'ਚ, ਇੱਕ ਸਾਰੇ ਪਟਿਆਲੇ ਤੇ ਲੱਗੀਆਂ ਹੋਈਆਂ ਨੇ ਹੁਣ ਇਹ। ਤੇ ਬਸ ਇਹ ਵਲੌਗ ਇੱਥੇ ਤੱਕ ਸੀ। ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ
ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ
ਤੇ ਆਪ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਕੇ
ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਵੀ ਦੱਬ ਦਿਓ।
ਦਿਓ।
ਆਲ ਤੇ ਕਰ ਲਿਓ, ਬੈਲ ਆਈਕਨ ਨੂੰ ਦੱਬ ਕੇ, ਠੀਕ ਆ। ਤੇ ਚਲੋ ਹੁਣ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ, ਕੱਲ੍ਹ ਵਾਲੇ ਮਤਲਬ ਵਿਆਹ ਵਾਲੇ ਵਲੌਗ 'ਚ। ਓਕੇ।
ਫਟਾਫਟ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਰਾ ਦਿਓ। ਆਪਣਾ ਲੱਖ ਪੂਰਾ ਹੋਣ ਵਾਲਾ ਹੈ।
ਸੱਚ ਹਾਂ, ਮੈਂ ਕਹਿਣਾ ਸੀ ਵੀ 1 ਲੱਖ ਸਬਸਕ੍ਰਾਈਬਰ ਹੋਣ ਵਾਲਾ ਔਰ 1 ਲੱਖ ਤੇ ਆਪਾਂ ਲਾਈਵ ਆਵਾਂਗੇ। ਓਕੇ, ਸੋ ਤੁਹਾਡਾ ਸਾਰਾ ਧੰਨਵਾਦ ਕਰਾਂਗੇ ਲਾਈਵ ਆ ਕੇ। ਓਕੇ, ਤੇ ਸਾਰੇ ਆਪਣੇ ਆਪਣੇ ਜਿੰਨੇ ਵੀ ਫੋਨ ਨੇ ਘਰ 'ਚ ਜਾਂ ਫਿਰ ਜਿੰਨੇ ਵੀ ਤੁਹਾਨੂੰ ਪਤਾ ਹੈ ਵੀ ਹਾਂ ਸਾਡੇ ਕਹਿਣ ਤੇ ਸਬਸਕ੍ਰਾਈਬ ਕਰ ਦੇਣਗੇ, ਤਾਂ ਕਹੋ ਉਹਨਾਂ ਨੂੰ ਮਾਨ ਨਾਲ ਪੂਰਾ ਵੀ ਆਹ ਚੈਨਲ ਸਬਸਕ੍ਰਾਈਬ ਕਰੋ, ਲੱਖ ਕਰਨਾ ਆਪਾਂ, ਠੀਕ ਆ। ਚਲੋ ਹੁਣ ਮਿਲਦੇ ਆਪਾਂ ਹੁਣ ਕੱਲ੍ਹ ਵਾਲੇ ਵਲੌਗ 'ਚ, ਉਦੋਂ ਤੱਕ ਇਸ ਵਲੌਗ ਨੂੰ ਲਾਈਕ ਕਰ ਦਿਓ।
ਅੱਜ ਤੁਹਾਨੂੰ jaago ਵਾਲਾ ਦਿਖਾਇਆ, ਕੱਲ ਨੂੰ ਆਪਾਂ ਤੁਹਾਨੂੰ ਬਰਾਤ ਵਾਲਾ ਸਾਰਾ ਵਿਆਹ ਵਾਲਾ ਬਲੌਗ ਦਿਖਾਵਾਂਗੇ।
ਵਿਆਹ ਵਾਲਾ। Okay, bye bye.
ਹਾਂ, ਬਾਏ ਬਾਏ।
ਬਾਏ।